ਮੈਨੂੰ ਸਮਝ ਨਹੀਂ ਆਉਂਦੀ ਨੀ ਤੂੰ ਕਿਹੜੇ ਰਾਹ ਪੈ ਗਈ। ਮੈਂ ਕਿਹਾ ਵੀ ਕਿੰਨੀ ਸੋਹਣੀ ਗੱਲ ਹੈ, ਹੈ ਨਾ, ਵੀ ਇਹ ਤਾਂ ਮੇਰੇ ਬਾਰੇ ਲਿਖਿਆ, ਕਿਉਂਕਿ ਅਸੀਂ ਰਹਿਣਾ ਤਾਂ ਅੰਮ੍ਰਿਤਸਰ ਹੀ, ਤਾਂ ਅਸੀਂ ਵੇਖ ਕਿਹੜੇ ਰਾਹ ਪੈ ਗਏ, ਜਲੰਧਰ ਵਾਲੇ ਰਾਹ। ਉਹਨੇ ਮੈਨੂੰ ਹੁੱਜ ਮਾਰ ਕੇ ਕਹਿੰਦੀ ਹੁਣ ਅਗਲੀ ਗੱਲ ਸੁਣ ਲਾ। ਅਗਲੀ ਲਾਈਨ ਸੀਗੀ, ਯਾਰ ਤੇਰੇ ਜੋਗੇ ਰਹਿ ਗਏ ਨੀ ਤੂੰ ਹੋਰਾਂ ਜੋਗੀ ਰਹਿ ਗਈ, ਹੈ ਨਾ। ਅੱਛਾ, ਉਹ ਗਾਣਾ ਨਾ ਮੈਨੂੰ, ਅਸੀਂ ਜਦੋਂ ਵੀ ਮਿਲਣਾ, ਰਵਜੋਤ ਸੀਗੀ ਮੇਰੀ ਫਰੈਂਡ, ਅਸੀਂ ਬੜਾ ਚੇਤੇ ਕਰ ਕਰ ਹੱਸਣਾ। ਉਹ ਰੋਜ਼ ਹੀ ਉਹੀ ਲੱਗਾ ਹੁੰਦਾ ਸੀ ਮਿੰਨੀ ਬੱਸ ਦੇ ਵਿੱਚ। ਹੁਣ ਮੈਨੂੰ ਉਹ ਨਿੱਕੂ ਨੇ ਸ਼ਾਇਦ ਲਿਖਿਆ, ਬੋਲਦਾ ਸੀਗਾ। ਅੱਛਾ, ਫਿਰ ਕੀ ਹੋਇਆ ਕਿ ਤੁਸੀਂ ਜਦੋਂ ਇਹਦੇ 'ਚ ਫੀਲਡ 'ਚ ਆਉਂਦੇ ਹੋ, ਹੈ ਨਾ, ਤੁਹਾਨੂੰ ਬੜੇ ਸਾਰੇ ਕਵੀ ਵੀ ਮਿਲ ਜਾਂਦੇ ਆ, ਤੁਹਾਡੇ ਨਾਲ ਗੱਲਾਂ ਕਰਦੇ ਆ ਸਾਰਾ। ਇੱਕ ਵਾਰੀ ਕੀ ਹੋਇਆ ਕਿ ਤੁਸੀਂ ਸ਼ਾਇਦ ਜਾਣਦੇ ਹੋਣੇ, ਅਜੇ ਤਨਵੀਰ ਹੈ, ਆਪਣਾ ਸ਼ਾਇਰ ਹੈ।
ਹਾਂਜੀ।
ਹੈ ਨਾ। ਉਹ ਨਾ ਮੈਂ ਉਹਨੂੰ ਕਹਿੰਦੀ ਵੀ ਇੱਕ ਗਾਣਾ ਸੀਗਾ, ਕਹਿੰਦਾ ਕਿ ਮੈਂ ਵੀ ਗਾਣੇ ਲਿਖਦਾ ਰਿਹਾ। ਮੈਂ ਕਿਹਾ ਇੱਕ ਗਾਣਾ ਸੀਗਾ, ਉਹ ਬੜਾ ਹੀ ਸੋਹਣਾ ਸੀਗਾ। ਉਹ ਕਹਿੰਦਾ ਉਹ ਤਾਂ ਲਿਖਿਆ ਹੀ ਮੈਂ ਆ। ਮੈਂ ਕਿਹਾ ਅੱਛਾ, ਤੂੰ ਪੀਟਾ ਚੰਦੇਲੀ ਵਾਲਾ ਤੂੰ ਹੈਗਾ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਹਾਂਜੀ।
ਅੱਛਾ ਵੇਖੋ, ਮੈਂ ਕਹਿੰਦੀ ਹੈ ਕਿ ਇਹ ਜਿਹੜੇ ਅੱਖਰ ਅੱਖਰ ਜਿਹੜੇ ਹੈ, ਉਹ ਕੁਝ ਅੱਖਰ ਤੁਹਾਡੇ ਕਿਵੇਂ ਹੁੰਦੇ, ਔਰ ਫਿਰ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਹੜੇ ਕਦੋਂ ਦੀ ਉਹ ਗੱਲ, ਕਿ 10-15 ਸਾਲ ਬਾਅਦ ਤੁਸੀਂ ਉਸ ਗੀਤਕਾਰ ਨੂੰ ਮਿਲ ਰਹੇ ਜੇ ਜਿਹਨੇ ਇਹ ਗਾਣਾ ਲਿਖਿਆ।
ਇਤਫਾਕ ਕਹਿ ਸਕਦੇ ਹਾਂ।
ਇਹਨੂੰ ਇਤਫਾਕ ਜਿਹੜਾ ਹੈ ਨਾ, ਆਪਾਂ ਜਿਵੇਂ ਕਹਾਣੀਆਂ 'ਚ ਕਹਿੰਦੇ ਮੌਕਾ ਮੇਲ ਆ, ਔਰ ਮੌਕਾ ਮੇਲ ਹੁੰਦੇ ਆ ਜ਼ਿੰਦਗੀ, ਹੈ ਨਾ।
ਹੂੰ।
ਅਤੇ ਫਿਰ ਪਰ ਉਦੋਂ ਤੱਕ ਉਹ ਪੀਟਾ ਚੰਦੇਲੀ ਵਾਲਾ ਨਹੀਂ ਸੀ, ਉਹ ਅਜੇ ਤਨਵੀਰ ਬਣ ਚੁੱਕਾ ਸੀਗਾ, ਹੈ ਨਾ। ਅਤੇ ਹੁਣ ਵੀ ਉਹਦੀਆਂ ਮੈਨੂੰ ਕਵਿਤਾਵਾਂ ਜਿਹੜੀਆਂ ਨਾ ਚੰਗੀਆਂ ਲੱਗਦੀਆਂ, ਕਿ ਉਹ ਕਹਿੰਦਾ ਕਿ ਮੈਂ ਹੁਣ ਗੀਤ ਨਹੀਂ ਲਿਖਦਾ, ਹੁਣ ਮੈਂ ਕਵਿਤਾਵਾਂ ਲਿਖਦਾ, ਗਜ਼ਲਾਂ ਲਿਖਦਾ, ਉਹਦੀਆਂ ਗਜ਼ਲਾਂ ਚੰਗੀਆਂ ਹੁੰਦੀਆਂ, ਹੈ ਨਾ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਆ ਕਿ ਇਹ ਜਿਹੜੀਆਂ ਸਾਂਝਾਂ ਆ, ਇਹ ਵੀ ਕੋਈ ਛੋਟੀਆਂ ਤਾਂ ਨਹੀਂ ਆ। ਪਰਵੇਜ਼ ਸੰਧੂ ਦੀਆਂ ਕਿਤਾਬਾਂ ਮੇਰੇ ਫਾਦਰ ਕੋਲ ਆਉਂਦੀਆਂ ਸੀ ਅਤੇ ਹੁਣ ਉਹ ਕਿਤਾਬਾਂ ਮੇਰੇ ਕੋਲ ਆਉਂਦੀਆਂ ਆ, ਤਾਂ ਕੀ ਇਹ ਕੋਈ ਘੱਟ ਹੈ? ਇੱਕ ਚਲੋ ਅਵਾਰਡ ਇੱਕ ਵੱਖਰੀ ਗੱਲ ਆ, ਕਿ ਇਹੋ ਜਿਹੇ ਲੋਕ ਅੱਖਰਾਂ ਨੂੰ ਅੱਖਰਾਂ ਦੇ ਨਾਲ ਮਿਲ ਜਾਣਾ, ਇਹ ਕੋਈ ਮਾੜੀ ਗੱਲ ਤਾਂ ਨਹੀਂ ਹੈਗੀ ਨਾ। ਤੁਹਾਡੇ ਵਰਗੇ ਲੋਕ ਤੁਹਾਨੂੰ ਮਿਲਦੇ ਆ, ਤੁਸੀਂ ਆਏ ਹੋ, ਤੁਸੀਂ ਮੱਕੇ ਇਹ ਮੈਂ ਇਹ ਨਹੀਂ ਕਹਿੰਦੀ ਕਿ ਤੁਹਾਡੇ ਵਰਗੇ ਲੋਕ ਕਿ ਅਸੀਂ ਬਹੁਤ ਕੁਝ ਵੱਖਰੇ ਹੈਗੇ ਆ, ਕਿ ਜਿਵੇਂ ਦੇ ਤੁਸੀਂ ਹੋ, ਜਿਵੇਂ ਦੀ ਤੁਹਾਨੂੰ ਭੁੱਖ ਹੈ। ਕਿਸੇ ਨੂੰ ਪੈਸੇ ਦੀ ਭੁੱਖ ਆ, ਉਹ ਬਿਜ਼ਨਸਮੈਨ ਨਾਲ ਮਿਲਦਾ, ਕਿਸੇ ਨੂੰ ਵਿਚਾਰਾਂ ਦੀ ਭੁੱਖ ਆ, ਉਹ ਆਪਣੇ ਵਰਗੇ ਲੋਕਾਂ ਨਾਲ ਮਿਲਦਾ, ਠੀਕ ਹੈ ਨਾ। ਅਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਆ ਜਾਂ ਇਸ ਤਰ੍ਹਾਂ ਦੇ ਕਈ ਵਾਰੀ ਜਿਹੜੇ ਇੰਸੀਡੈਂਟ ਹੈ, ਉਹ ਤੁਹਾਨੂੰ ਚੰਗੇ ਲੱਗਦੇ ਆ, ਉਹ ਤੁਹਾਨੂੰ ਸਾਂਭਣਯੋਗ ਹੁੰਦੇ ਆ। ਔਰ ਫਿਰ ਇਸ ਤਰ੍ਹਾਂ ਹੀ ਜਦੋਂ ਤੁਸੀਂ, ਮੈਂ ਪਿੱਛੇ ਜਿਹੇ ਉਹਦੀ ਇੱਕ ਇਹਦੀ ਅਜੇ ਤਨਵੀਰ ਦੀ ਉਹੀ ਗਜ਼ਲ ਪੜ੍ਹ ਰਹੀ ਸੀ, ਕਦੇ ਨਾ ਹਾਦਸਾ ਬਣਿਆ ਨਾ ਕਦੇ ਹਥਿਆਰ ਬਣਿਆ, ਦਵਾ ਬਣਿਆ ਦੁਆ ਬਣਿਆ ਮੈਂ ਜਿੰਨੀ ਵਾਰ ਬਣਿਆ, ਹੈ ਨਾ।
ਹੂੰ।
ਚੁੱਪ ਰਹਿਣੇ ਦੀ ਜਦੋਂ ਸਾਜ਼ਾਂ ਨੂੰ ਸਜ਼ਾ ਹੋਈ, ਮੈਂ ਸੁਰ ਹੋਇਆ, ਮੈਂ ਸ਼ਬਦ ਬਣਿਆ, ਮੈਂ ਸਿਰਜਣਹਾਰ ਬਣਿਆ ਹਾਂ। ਤਾਂ ਮੈਨੂੰ ਐਂ ਲੱਗਦਾ ਆ ਕਿ ਜਿਹੜਾ ਸਾਹਿਤਕਾਰ ਹੈ ਨਾ, ਉਹ ਜਦੋਂ ਚੁੱਪ ਫੈਲ ਜਾਂਦੀ ਆ ਸਾਰੇ ਪਾਸੇ, ਉਹਦੇ ਅੰਦਰਲੀ ਵੀ ਚੁੱਪ ਹੈ, ਆਲੇ ਦੁਆਲੇ ਵੀ ਚੁੱਪ ਹੈ, ਕਿ ਹੁਣ ਆਲਾ ਦੁਆਲਾ ਚੁੱਪ ਹੀ ਆ ਨਾ, ਕੀ ਕੁਝ ਸਾਡੀ ਸੁਸਾਇਟੀ 'ਚ ਹੋ ਰਿਹਾ। ਤਾਂ ਫਿਰ ਇੱਕ ਲੇਖਕ ਜਿਹੜਾ ਆ ਨਾ, ਉਹ ਆਪਣੀ ਕਲਮ ਨਾਲ ਥੋੜ੍ਹਾ ਜਿਹਾ ਉਸ ਚੁੱਪ ਨੂੰ ਤੋੜਨ ਦੀ ਹਿੰਮਤ ਰੱਖਦਾ ਆ, ਠੀਕ ਹੈ ਨਾ। ਇਹੋ ਹੀ ਮੈਨੂੰ ਲੱਗਦਾ ਆ ਕਿ ਇੱਕ ਜਿਹੜਾ ਸਾਹਿਤਕਾਰ ਆ ਜਾਂ ਜੋ ਅਸੀਂ ਕਰ ਰਹੇ ਹਾਂ।